ਸਾਰੇ ਆਉਣ ਲਈ ਅੱਜ ਧੰਨਵਾਦ ਅ ਅੱਜ ਦੀ ਪ੍ਰੈਸ ਕਾਨਫਰੰਸ ਇੱਕ ਦੋ ਬੜੇ ਜ਼ਰੂਰੀ ਕੇਸਾਂ 'ਚ ਰੱਖੀ ਗਈ ਹੈ ਜਿਹੜੇ ਲੰਬੇ ਟਾਈਮ ਤੋਂ ਚੜ੍ਹਿੱਗੜ 'ਚ ਰੇਪ ਤੇ ਮਰਡਰ ਦੇ ਦੋ ਕੇਸ ਹੋਏ ਸੀ ਤੇ ਲੰਬੇ ਟਾਈਮ ਤੋਂ ਅਨਟ੍ਰੇਸਡ ਚੱਲੇ ਆ ਰਹੇ ਸੀ ਅਲੱਗ-ਅਲੱਗ ਟਾਈਮ ਤੇ ਵਕ-ਵਕ ਵਿੰਗਾ ਨੇ ਅ ਅਫਸਰਾਂ ਨੇ ਆ ਕੇ ਉਹਨੂੰ ਫਾਲੋਅ ਅਪ ਕੀਤਾ ਤੇ ਬਹੁਤ ਜ਼ਿਆਦਾ ਇਹਦੇ 'ਚ ਐਫਰਟਸ ਹੋਈਆਂ ਜਿਹੜੀ ਕੇਸ ਦੀ ਸਾਰੀ ਕੇਸ ਡਾਇਰੀ ਰਿਕਾਰਡਸ ਦੱਸਦੇ ਆ ਕਿ ਸਾਰੇ ਅਕਸਰਾਂ ਨੇ ਜਿਨ੍ਹਾਂ ਨੇ ਵੀ ਇਹਨਾਂ ਨੂੰ ਕੇਸ ਨੂੰ ਟੇਕ ਅਪ ਕੀਤਾ ਉਹਦੇ 'ਚ ਕਾਫੀ ਐਫਰਟਸ ਹੋਏ ਆ ਤੇ ਉਹਦੇ 'ਚ ਅੱਜ ਅਸੀਂ ਅਪਡੇਟ ਕਰਨਾ ਚਾਹੁੰਦੇ ਆ ਕਿ ਦੋਨੋਂ ਕੇਸਿਸ ਨਿਹਲ ਹੈ ਅਹਿਲਾਵਤ ਮਰਡਰ ਕੇਸ ਮਰਡਰ ਐਂਡ ਰੇਪ ਕੇਸ ਤੇ ਮਨਦੀਪ ਕੌਰ ਮਰਡਰ ਕੇਸ 'ਚ ਉਹਨਾਂ 'ਚ ਜਿਹੜਾ ਕਾਮਨ ਅਕਿਊਜ਼ ਸੀ ਇਹ ਜੋ ਕਿ ਇੱਕ ਸੀਰੀਅਲ ਰੇਪਿਸਟ ਤੇ ਮਰਡਰਰ ਹੈ ਉਹਨੂੰ ਚੰਡੀਗੜ੍ਹ ਪੁਲਿਸ ਨੇ ਅਰੈਸਟ ਕੀਤਾ ਹੈ ਤੇ ਉਹਦੇ ਬਾਰੇ ਅਸੀਂ ਅੱਜ ਤੁਹਾਨੂੰ ਅਪਡੇਟ ਕਰਾਂਗੇ ਸਭ ਤੋਂ ਪਹਿਲੇ ਮੈਂ ਥੋੜੀ ਜਿਹੀ ਹਿਸਟਰੀ ਦੱਸ ਦਿੰਦੀ ਆ ਉਹ 3 ਜੁਲਾਈ 2010 ਨੂੰ ਇੱਕ ਨੀਹਾ ਨਾਮ ਦੀ ਕੁੜੀ ਡਾਕਟਰ ਆਫ ਰਾਜਵੀਰ ਸਿੰਘ ਜਿਹੜੇ ਸੈਕਟਰ 38 ਵੈਸਟ ਆਪਣਾ ਆਪਣੇ ਉੱਥੇ ਰੈਜ਼ੀਡੈਂਟ ਹੈ ਉਹਨਾਂ ਦੇ ਮਰਡਰ ਕੇਸ 'ਚ ਇਨਵੈਸਟੀਗੇਸ਼ਨ ਸ਼ੁਰੂ ਹੋਈ ਸੀ ਡੈੱਡ ਬੋਡੀ ਮਿਲੀ ਸੀ ਬਾਅਦ 'ਚ ਉਸ ਤੋਂ ਬਾਅਦ ਕੁਝ ਆਪਣਾ ਹੋਰ ਵੀ ਇਹਦੇ 'ਚ ਖੁਲਾਸੇ ਹੋਏ ਤੇ ਜਿਹੜੀ ਵੀ ਅੱਗੇ ਇਨਵੈਸਟੀਗੇਸ਼ਨ ਹੋਈ ਉਹਦੇ 'ਚ ਅਲੱਗ-ਅਲੱਗ ਤਰ੍ਹਾਂ ਦੇ ਅਕਿਊਜ਼ ਨੂੰ ਅਸੀਂ ਵੈਰੀਫਾਈ ਕੀਤਾ ਤਕਰੀਬਨ 500 ਤੋਂ ਉੱਪਰ ਸਸਪੈਕਟ ਪਰਸਨਸ ਨੂੰ ਇਹਦੇ ਵਿੱਚ ਵੈਰੀਫਾਈ ਕੀਤਾ ਜਾ ਚੁੱਕਾ ਹੈ ਅੱਜ ਤੱਕ ਤੇ ਮਲਟੀਪਲ ਵਿੰਗਸ ਦੀਆਂ ਟੀਮਾਂ ਨੇ ਡੀਸੀਸੀ ਨੇ ਸਾਡੇ ਜਿਹੜੇ ਵੀ ਐਸਐਚਓ ਮਲੋਇਆ ਰਹੇ ਹਨ ਸਿਟ ਬਣੀ ਹੈ ਡੀਐਸਪੀ ਸਬੰਧ ਰਹੇ ਹਨ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਤੇ ਇਹਨੂੰ ਫੋਲੋ ਕੀਤਾ ਉਹ ਕੇਸ 'ਚ ਕੁਝ ਸਾਨੂੰ ਪੁਖਤਾ ਰਿਜ਼ਲਟ ਨਹੀਂ ਮਿਲ ਪਾਇਆ ਬਹੁਤ ਜ਼ਿਆਦਾ ਐਫਰਟ ਕਰਨ ਦੇ ਬਾਵਜੂਦ ਵੀ ਕੁਝ ਬੜੇ ਅੱਛੇ ਲੀਡਿੰਗ ਐਵੀਡੈਂਸ ਸੀ ਬਟ ਕਿਤੇ ਪਹੁੰਚ ਨਹੀਂ ਪਾਇਆ ਕੇਸ ਉਸ ਤੋਂ ਬਾਅਦ 11 ਜਨਵਰੀ 2022 ਚ ਮਨਦੀਪ कौर ਨਾਮ ਦੀ ਲੇਡੀ ਦੀ ਡੈੱਡ ਬੋਡੀ ਪਾਈ ਜਾਂਦੀ ਹੈ ਮਲੋਇਆ ਦੇ ਏਰੀਆ 'ਚ ਤੇ ਕੁਛ ਹੀ ਉਹਨਾਂ ਦੇ ਘਰ ਤੋਂ ਕੁਛ ਹੀ ਦੂਰੀ ਤੇ ਉਹਨਾਂ ਦਾ ਵੀ ਮਰਡਰ ਹੋਇਆ ਸੀ ਤੇ ਆ ਕਾਫੀ ਬੁਰੇ ਤਰੀਕੇ ਨਾਲ ਮਰਡਰ ਕਰਕੇ ਤੇ ਉਹਨਾਂ ਨੂੰ ਡੈਥ ਹੋਈ ਸੀ ਉਹਨਾਂ ਦੀ ਆ ਫੈਮਿਲੀ ਦੀ ਸਟੇਟਮੈਂਟ ਤੋਂ ਬਾਅਦ ਪਰਚਾ ਦਰਜ ਹੋਇਆ ਸੀ ਤੇ ਉਹਦੇ 'ਚ ਵੀ ਸਿਮਿਲਰ ਤੌਰ ਤੇ ਹੀ ਸੀ ਕਾਫੀ 300 ਤੋਂ ਉੱਪਰ ਸਸਪੈਕਟਸ ਨੂੰ ਜਿਹੜਾ ਆਪਾਂ ਬੁਲਾ ਕੇ ਵੈਰੀਫਾਈ ਕੀਤਾ ਕੁਐਸਚਨ ਕੀਤਾ ਅਲੱਗ-ਅਲੱਗ ਟੀਮਾਂ ਗਠਿਤ ਕਰਕੇ ਅਲੱਗ-ਅਲੱਗ ਏਰੀਆ 'ਚ ਭੇਜੀਆਂ ਮੋਹਾਲੀ ਤੇ ਚੰਡੀਗੜ੍ਹ ਤੇ ਪੰਚਕੂਲਾ ਦੇ ਆਲੇ ਦੁਆਲੇ ਦੇ ਸਾਰੇ ਕ੍ਰਾਈਮਨਲਸ ਨੂੰ ਵੈਰੀਫਾਈ ਕੀਤਾ ਜਿਹੜੇ ਸਿਮਿਲਰ ਆਫੈਂਸਸ ਚ ਅ ਪਹਿਲੇ ਜਿਨ੍ਹਾਂ ਨੇ ਕਮਿਟ ਕੀਤਾ ਹੋਏ ਟਰਾਈ ਸਿਟੀ ਦੇ ਏਰੀਆ ਚ ਤੇ ਬਟ ਉੱਥੋਂ ਕੁਝ ਵੀ ਸਾਨੂੰ ਪੁਖਤਾ ਸਬੂਤ ਨਹੀਂ ਮਿਲ ਪਾਈ ਅ ਉਸ ਤੋਂ ਬਾਅਦ ਪਿਛਲੇ ਸਾਲ 20 ਜੂਨ 2023 ਨੂੰ ਅਸੀਂ ਇੱਕ ਹਾਈ ਲੈਵਲ ਦੀ ਸਾਡੀ ਮੀਟਿੰਗ ਹੈੱਡਕੁਆਟਰ ਤੇ ਰੱਖੀ ਗਈ ਸੀ ਜਿਦੇ ਵਿੱਚ ਸਿਟਿੰਗ ਐਸ ਐਚਓ ਮਲੋਆ ਜਸਪਾਲ ਸਿੰਘ ਜੀ ਤੇ ਡੀ ਐਸ ਪੀ ਸਾਊਥ-ਵੈਸਟ ਉਹਦੇ ਨਾਲ ਅਸੀਂ ਸੀਨੀਅਰ ਅਫਸਰ ਐਸਪੀਸੀਟੀ ਮੈਂ ਤੇ ਉਸ ਟਾਈਮ ਜਦੋਂ ਇਹ ਦੋਨੋਂ ਕੇਸ ਹੋਏ ਉਸ ਟਾਈਮ ਦੇ ਐਸਐਚਓ ਜਿਹੜੇ ਸੀ ਕਿਉਂਕਿ ਜਿਹੜੇ ਮੌਕੇ ਤੇ ਜਾ ਕੇ ਇਨਸਪੈਕਟਰ ਨੇ ਜਿਹੜਾ ਮੌਕਾ ਦੇਖਿਆ ਹੁੰਦਾ ਹੈ ਤੇ ਐਵਿਡੈਂਸ ਹੁੰਦੇ ਆ ਉਹਨਾਂ ਨੂੰ ਅਲੱਗ ਪਰਸਪੈਕਟਿਵ ਹੁੰਦਾ ਉਹਨਾਂ ਨੂੰ ਵੀ ਲਾਇਆ ਗਿਆ ਉਹਦੇ 'ਚ ਤੇ ਤਕਰੀਬਨ ਸਾਡੇ 12-13 ਅਫਸਰਾਂ ਦੀ ਕਾਫੀ ਲੰਬੀ ਇਹਦੇ 'ਚ ਮੀਟਿੰਗ ਚੱਲੀ ਦੋ ਦੌਰ ਮੀਟਿੰਗਸ ਤੇ ਚੱਲੇ ਤੇ ਉਹਦੇ 'ਚ ਅਸੀਂ ਇੱਕ ਸਟ੍ਰੈਟਜੀ ਬਣਾਈ ਜਿਹਦੇ 'ਚ ਅਸੀਂ ਸਾਰੇ ਕੰਮ ਆਪਣੇ ਟੀਮਸ ਨੂੰ ਵੰਡੇ ਅਲੱਗ-ਅਲੱਗ ਟਾਸਕ ਦਿੱਤੇ ਟੀਮ ਵਾਈਜ਼ ਤੇ ਉਹਦੇ ਤੇ ਅਸੀਂ ਫਾਲੋਅ-ਅਪ ਸ਼ੁਰੂ ਕੀਤਾ ਤੇ ਉਹ ਡਿਟੇਲਸ ਮੈਂ ਨਹੀਂ ਦੱਸ ਸਕਦੀ ਕਿਉਂਕਿ ਸਾਡੇ ਇਨਵੈਸਟੀਗੇਟਿੰਗ ਪ੍ਰੋਸੀਜਰਸ ਉਹਦੇ ਚ ਰਿਵੀਲ ਹੁੰਦੇ ਆ ਤੇ ਅਲੱਗ-ਅਲੱਗ ਟੀਮਾਂ ਬਣਾ ਕੇ ਜੇ ਤੁਸੀਂ ਕੰਮ ਸ਼ੁਰੂ ਕੀਤਾ ਉਸ ਤੋਂ ਬਾਅਦ ਜਿਹੜੀ ਟਾਸਕਿੰਗ ਹੋਈ ਸਾਰੀਆਂ ਹੀ ਟੀਮਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਉਸ ਟਾਈਮ ਦੇ ਜਿਹੜੇ ਡੀਸੀਸੀ ਚ ਆਫਸਰਸ ਲੱਗੇ ਸੀ ਤੇ ਸਾਊਥ-ਵੈਸਟ ਦਾ ਇਹ ਦੋਨੋਂ ਅਫਸਰੀ ਸੀ ਸਾਰਿਆਂ ਨੇ ਆਪਣੇ ਆਪਣੇ ਲੈਵਲ ਤੇ ਕਾਰਵਾਈ ਕੀਤੀ ਤੇ ਅਸੀਂ ਜਿਹੜੇ ਜਦੋਂ ਆਪਾਂ ਕੇਸ ਫਾਈਲ ਨੂੰ ਅਸੀਂ ਪੜਿਆ ਤੇ ਐਨਾਲਿਸਿਸ ਕੀਤਾ ਸਾਡੀ ਆਪਾਂ ਇੱਕ ਉਹਦੇ 'ਚ ਇੱਕ ਐਨਾਲਿਸਿਸ ਇਹ ਕੀਤਾ ਕਿ ਜਿਹੜਾ ਦੋਸ਼ੀ ਹੈ ਉਹ ਤਕਰੀਬਨ 35 ਤੋਂ 40 ਸਾਲ ਦੀ ਉਮਰ ਦਾ ਹੋ ਸਕਦਾ ਹੈ ਤੇ ਉਹਦਾ ਕੱਦ-ਕਾਰਠ 5-7 ਤੋਂ ਲੈ ਕੇ 5-10 ਦੇ ਵਿੱਚ ਵਿੱਚ ਹੋ ਸਕਦਾ ਹੈ ਇਹ ਜਿਹੜੇ ਸਾਡੇ ਐਨਾਲਿਸਿਸ ਸੀ ਜੋ ਅਸੀਂ ਆਪਣੀ ਟੀਮਸ ਨੂੰ ਅੱਗੇ ਕਨਵੇ ਕੀਤਾ ਵੀ ਇਹ ਪ੍ਰੋਫਾਈਲਿੰਗ ਦੇ ਜਿਹੜੇ ਤੁਸੀਂ ਲੋਕ ਹੈ ਉਹਨਾਂ ਨੂੰ ਤੁਸੀਂ ਵੈਰੀਫਾਈ ਕਰਨਾ ਸ਼ੁਰੂ ਕਰੋ ਤੇ ਹੁਣ ਜਦੋਂ ਸਾਨੂੰ ਇਹਦੇ 'ਚ ਅੱਗੇ ਵਧੇ ਉਸ ਤੋਂ ਬਾਅਦ ਉੱਥੇ ਜਿੰਨੇ ਵੀ ਵੈਜੀਟੇਬਲ ਵੈਂਡਰਸ ਤੇ ਪੇਠਾ ਵੇਚਣ ਵਾਲੀ ਰੇੜੀਆਂ ਉੱਥੇ ਕਾਫੀ ਉਥੋਂ ਚਲਦੀਆਂ ਮਲੋਏ ਤੋਂ ਉਹਨਾਂ ਨੂੰ ਵੈਰੀਫਾਈ ਕੀਤਾ ਰੇੜੀ ਫੜੀ ਜਿਹੜੀ ਉੱਥੇ ਵੈਜੀਟੇਬਲ ਵੈਂਡਰਸ ਐ ਹੋਰ ਤਰ੍ਹਾਂ ਦੇ ਵੈਂਡਰਸ ਉੱਥੇ ਜਾਂਦੇ ਡੇਲੀ ਉਹਨਾਂ ਨੂੰ ਵੈਰੀਫਾਈ ਕੀਤਾ ਆਟੋ ਡਰਾਈਵਰਸ ਅਸੀਂ ਐਕਸਟੈਂਸਿਵਲੀ ਵੈਰੀਫਾਈ ਕੀਤੇ ਕਿਉਂਕਿ ਜਿਹੜਾ ਨੀਹਾ ਮਰਡਰ ਕੇਸ ਤੇ ਮਨਦੀਪ ਮਰਡਰ ਕੇਸ ਦੋਨੋਂ ਹੀ ਸੜਕ ਤੇ ਬਿਲਕੁਲ ਕੋਲ ਹੋਏ ਸੀ ਇਸ ਕਰਕੇ ਆਟੋ ਡਰਾਈਵਰਸ ਨੂੰ ਕੀਤਾ ਟੈਨੈਂਟਸ ਜਿਹੜੇ ਉੱਥੇ ਟੈਂਪਰੇਰੀ ਤੌਰ ਤੇ ਰਹਿ ਰਹੇ ਸੀ अनਵੈਰੀਫਾਈਡ ਟੈਨੈਂਟਸ ਉਹਨਾਂ ਨੂੰ ਵੈਰੀਫਾਈ ਕੀਤਾ ਸਿੰਗਲ ਲਿਵਿੰਗ ਮੇਲ ਮੈਂਬਰ ਜਿਹੜੇ ਰਹਿੰਦੇ ਸੀ ਕੱਲੇ ਬੜੇ ਲੰਬੇ ਟਾਈਮ ਤੋਂ ਕਿਰਾਏਦਾਰ ਰਹੇ ਜਿਨ੍ਹਾਂ ਦੀ ਫੈਮਲੀਆਂ ਨਹੀਂ ਹੈ ਉਹਨਾਂ ਨੂੰ ਵੈਰੀਫਾਈ ਕੀਤਾ ਕੁਝ ਉੱਥੇ ਕਲੋਨੀਆਂ ਇਸ ਤਰ੍ਹਾਂ ਦੀਆਂ ਮੈਂ ਨਾਮ ਨਹੀਂ ਲਾਵਾਂਗੀ ਜਿੱਥੇ ਕ੍ਰਿਮੀਨਲ ਟੈਂਡੈਂਸੀ ਵਾਲੇ ਲੋਕ ਰਹਿੰਦੇ ਉਹਨਾਂ ਨੂੰ ਅਸੀਂ ਡੋਰ ਟੂ ਡੋਰ ਜਾ ਕੇ ਅਸੀਂ ਸਰਵੇ ਕੀਤਾ ਪ੍ਰੋਪਰ ਸਰਵੇ ਦੇ ਫਾਰਮੈਟਸ ਬਣਾਏ ਡੋਰ ਟੂ ਡੋਰ ਸਰਵੇ ਕੀਤਾ ਸਾਡੀ ਟੀਮਸ ਲੈ ਕੇ ਆਉਂਦੀਆਂ ਸੀ ਤੇ ਅਸੀਂ ਆ ਕੇ ਆਪਣਾ ਅਨਾਲਿਸਿਸ ਕਰਦੇ ਸੀ ਕਿ ਕਿੰਨੇ ਲੋਕ ਵੈਰੀਫਾਈ ਹੋ ਗਏ ਤੇ ਉਹਨਾਂ ਚੋਂ ਕਿਹੜੇ ਹੈ ਜਿਹੜੇ ਸਾਨੂੰ ਸ਼ੱਕੀ ਲੱਗ ਸਕਦੇ ਆ ਇਹ ਵਾਲੇ ਪਾਰਟਿਕੂਲਰ ਕ੍ਰਾਈਮ ਵਾਸਤੇ ਜਿਨ੍ਹਾਂ ਜਿਹੜੇ ਸਾਡੇ ਬ੍ਰੈਕ ਹਾਈਟ ਤੇ ਏਜ ਦੀ ਉਹ ਜਦੋਂ ਅਸੀਂ ਪ੍ਰੋਫਾਈਲਿੰਗ ਕੀਤੀ ਉਸ ਤੋਂ ਬਾਅਦ ਹੈਬਿਚੁਅਲ ਆਫੈਂਡਰਸ ਵੀ ਆਪਣੇ ਅਸੀਂ ਆਪਣੇ ਏਰੀਆ ਦੇ ਸਾਰੇ ਵੈਰੀਫਾਈ ਕੀਤੇ ਉਹ ਪ੍ਰੋਫਾਈਲਿੰਗ ਕਰਕੇ ਸਾਡੇ ਕੋਲ ਕੁਝ ਸ਼ੱਕੀ ਬੰਦਿਆਂ ਦੀ ਲਿਸਟ ਸਾਡੇ ਕੋਲ ਤਿਆਰ ਹੋਈ ਉਹਨਾਂ ਸ਼ੱਕੀ ਬੰਦਿਆਂ ਦੀ ਅਸੀਂ ਵਿਲਿੰਗ ਲੈ ਕੇ ਤੇ ਉਹਨਾਂ ਦੀ ਆਪਾਂ ਵਿਲਿੰਗਨੈਸ ਲੈ ਕੇ ਅਸੀਂ ਉਹਨਾਂ ਦੀ ਡੀਐਨਏ ਪ੍ਰੋਫਾਈਲਿੰਗ ਲਈ ਅਸੀਂ ਸ਼ੁਰੂ ਕੀਤਾ ਇੱਕ ਮੁਹਿੰਮ ਚਲਾਈ ਤੇ ਕਿਉਂਕਿ ਤੁਸੀਂ ਸਮਝਦੇ ਹੋ ਕਿ ਸੀਐਫਐਸਐਲ ਵੀ ਬਹੁਤ ਬਰਡਨ ਰਹਿੰਦੀ ਹੈ ਪੂਰੇ ਨਾਰਥ ਜ਼ੋਨ ਦੀ ਸੀਐਫਐਸਐਲ ਇੱਥੇ ਇੰਪੋਰਟੈਂਟ ਕੇਸ ਆਂਦੇ ਆ CFSL अथॉरिटीज ਨੇ ਵੀ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਆ ਕਿ ਸਾਡੇ ਕੇਸਿਸ 'ਚ ਅਸੀਂ ਜਦੋਂ ਵੀ ਭੇਜਦੇ ਆ ਸਾਨੂੰ ਟਾਈਮਲੀ ਰਿਸਪਾਂਸ ਮਿਲਦਾ ਹੈ ਹਾਲਾਂਕਿ ਜਿਹੜੇ ਉੱਥੇ ਸਾਇੰਟਿਸਟ ਹੈ ਆਪਣੇ ਲੈਵਲ ਤੇ ਜਿੰਨਾ ਵੀ ਟਾਈਮ ਲੱਗਣਾ ਹੈ ਉਹਨੇ ਉਹਨਾਂ ਲੱਗਣਾ ਹੀ ਹੈ ਇਸ ਕੇਸ 'ਚ ਵੀ ਇਸ ਕੇਸ 'ਚ ਵੀ ਅਸੀਂ ਡੀਐਨਏ ਪ੍ਰੋਫਾਈਲਸ ਲੈ ਕੇ ਅਸੀਂ ਪਿਛਲੇ ਸਾਲ ਅਗਸਤ ਦੇ ਮਹੀਨੇ 'ਚ ਕੁਝ ਡੀਐਨਏ ਦੀ ਪ੍ਰੋਫਾਈਲ ਤੁਸੀਂ ਭੇਜੀਆਂ ਸੀ ਉੱਥੇ ਤੇ ਉੱਥੇ ਭੇਜਣ ਤੋਂ ਬਾਅਦ ਉਹਨਾਂ ਨੇ ਵੀ ਐਕਸਟੈਂਸਿਵ ਉਹਦੇ ਤੇ ਸਟੱਡੀ ਕੀਤੀ ਤੇ ਇਹ ਵਾਲੇ ਕੇਸਿਸ ਨਾਲ ਮਨਦੀਪ ਕੇਸ ਨਾਲ ਅਸੀਂ ਮੈਚ ਕਰਨ ਲਈ ਭੇਜੀ ਸੀ ਉਹਦੇ ਨਾਲ ਮੈਚ ਹੋ ਕੇ ਸਾਨੂੰ ਹੁਣ ਪਿਛਲੇ ਹਫ ਜਿਹੜਾ ਇਹ ਦੋਸ਼ੀ ਹੈ ਸਾਡੇ ਜੀ ਦੇ ਬਾਰੇ ਮੈਂ ਦੱਸਾਂਗੀ ਉਹਦਾ ਸਾਨੂੰ ਮਿਲਿਆ ਤੇ ਉਹਦੇ ਨਾਲ ਸਾਡਾ ਇਹ ਮਨਦੀਪ ਕੌਰ ਮਰਡਰ ਕੇਸ ਜਿਹੜਾ ਹੈ ਟਰੇਸ ਹੋ ਗਿਆ ਤੇ ਜਦੋਂ ਡਿਊਰਿੰਗ ਇਨਵੈਸਟੀਗੇਸ਼ਨ ਡਿਊਰਿੰਗ ਇਨਟੈਰੋਗੇਸ਼ਨ ਇਹਨੂੰ ਕੱਲ ਤੋਂ ਅਸੀਂ ਸਾਡੇ ਕੋਲ ਅਰੈਸਟਡ ਹੈ ਤੇ ਸਾਨੂੰ ਅਸੀਂ ਇਹਨੂੰ ਪੁੱਛਿਆ ਤਾਂ ਡਿਊਰਿੰਗ ਇਨਟੈਰੋਗੇਸ਼ਨ ਇਹਨੇ ਨੀਹਾ ਮਰਡਰ ਕੇਸ ਵੀ ਕੰਫੈਸ ਕੀਤਾ ਤੇ ਉਹਦੀ ਸਾਰੀ ਡਿਟੇਲਸ ਵੀ ਸ਼ੇਅਰ ਕੀਤੀਆਂ ਜਿਹੜੀ ਸਾਡੇ ਕੇਸ ਨਾਲ ਬਿਲਕੁਲ ਮੈਚ ਕਰਦੀਆਂ ਹੁਣ ਉਹ ਵਾਲੇ ਕੇਸ 'ਚ ਵੀ ਅਸੀਂ ਡੀਐਨਏ ਮੈਚਿੰਗ ਲਈ ਮੂਵ ਕਰਾਂਗੇ ਫਾਰਮਲੀ ਖਲੇ ਸਿਰਫ ਮਨਦੀਪ ਕੇਸ 'ਚ ਮੈਚ ਹੋ ਕੇ ਆਇਆ ਦੋਸ਼ੀ ਜਿਹੜਾ ਸੀ ਅਰੈਸਟ